ਬਟਾਲੇ ਸੀ ਅਜੂਰੀ ਪਹੁੰਚੀ ਹੋਈ ਅਸੀਂ ਬਟਾਲੇ ਇਹ ਹਾਲਾਤ ਮੈਂ ਭਗਵਾਨ ਦੇ ਨਾਮ ਸਿਆਂ ਤੇਰਾ ਪੰਜਾਬ ਆਏ ਤੂੰ ਪੰਜਾਬ ਦੇ ਨਾਲ ਇਹ ਸੌਂ ਆ ਕਸਮ ਵਾਦੇ ਕੀਤੇ ਸੀ ਅੱਜ ਹਰ ਪੰਜਾਬ ਮਾਂ ਦੇਖੋ ਮਾਂ ਦਾਦੀ ਦੇਖੋ ਇੱਥੇ ਉਹਨਾਂ ਦੀਆਂ ਭੈਣਾਂ ਦੇਖੋ ਉਹਨਾਂ ਦਾ ਹਾਲ ਕੀ ਆ ਇਸ ਇੱਕ ਇੱਕ ਇਹ ਪੁੱਤੇ ਪੁੱਤ ਜੀਣੀਆਂ ਆਸਾਂ ਬੰਨ ਕੇ ਵੀ ਨਾ ਕਹੇ ਆਪਾਂ ਗਰੀਬੀ ਚ ਆਪਾਂ ਔਖਾ ਵੇਲਾ ਕੱਢਿਆ ਬਾਪ ਜਿਹੜਾ ਮਿਹਨਤ ਕਰਕੇ ਉਹਨਾਂ ਨੂੰ ਪਹਿਲਾਂ ਪੜ੍ਹਾਇਆ ਫਿਰ ਉਹਨਾਂ ਨੂੰ ਰੋਜ਼ ਖਾਕਾ ਦੇ ਕੇ ਪਲੇਅਰ ਬਣਾਇਆ ਤੇ ਜਦੋਂ ਕੁਝ ਉਹਨਾਂ ਨੂੰ ਕਮਾਉਣ ਦਾ ਜਦੋਂ ਕੁਝ ਉਹ ਆਪਣੇ ਪਰਿਵਾਰ ਲਈ ਕਰ ਸਕਦੇ ਆ ਤੇ ਸਾਡੀ ਸਰਕਾਰ ਅਸੀਂ ਉਹਨਾਂ ਨੂੰ ਗੋਲੀਆਂ ਦੇ ਦਿੰਦੇ ਪਹਿਲਾਂ ਜਿਹੜਾ ਨਸ਼ਾ ਕਰਦਾ ਨਸ਼ੇ ਦੀ ਗੋਲੀ ਮਿਲਦੀ ਹੈ ਜਿਹੜੇ ਇਹ ਜੇ ਨੌਜਵਾਨ ਨਸ਼ੇ ਦੇ ਨੇੜੇ ਨਹੀਂ ਲੱਗਦੇ ਉਹਨਾਂ ਨੂੰ ਇਹ ਪਿੱਤਲ ਦੀ ਜਿਹੜੀ ਗੋਲੀ ਉਹ ਦਿੱਤੀ ਜਾਂਦੀ ਹੈ ਦੇਖੋ ਤੁਸੀਂ ਹਾਲਾਤ ਕਿੱਧਰ ਜਾਂਦੇ ਆ ਮੈਂ ਪੁਲਿਸ ਨੂੰ ਸਖਤੀ ਦਾ ਮੈਂ ਇਹ ਕਹਿਣਾ ਚਾਹੁੰਦਾ ਮੈਂ ਭਾਜੀਪੀ ਪੰਜਾਬ ਨੂੰ ਕਹਿਣਾ ਚਾਹੁੰਦਾ ਦੇਖੋ ਅੱਜ ਹਰ ਰੋਜ਼ ਇਹ ਹੋ ਗਿਆ ਕੰਮ ਅੱਜ ਆਪਣੀਆਂ ਪੰਜਾਬ ਦੀਆਂ ਭੈਣਾਂ ਸਿਰ ਤੋਂ ਚੁੰਮੀਆਂ ਸੁਹਾਗ ਉਜਾੜ ਕੇ ਸੜਕਾਂ ਤੇ ਰੋਂਦੀਆਂ ਫਿਰਨਸ ਇਨਸਾਫ ਲਈ ਰੋਜ਼ ਉਹਨਾਂ ਨੂੰ ਸੜਕਾਂ ਤੇ ਧਰਨੇ ਲਾਰੇ ਪੈ ਰਹੇ ਆ ਦੀ ਸਾਡਾ ਘਰ ਦਾ ਜੀ ਚਲਾ ਗਿਆ ਉਹਨੂੰ ਜਿਨੇ ਗੋਲੀਆਂ ਮਾਰੀਆਂ ਉਹਨੂੰ ਫੜੋ ਕਿ ਫੜੰਦੀ ਜਾਂ ਇਹ ਤਾਂ ਗੱਲ ਬਾਤ ਦੀਆਂ ਗਿੱਟੇ ਚ ਪੈਰ ਚ ਗੋਲੀ ਮਾਰੇ ਤੇ ਕੁਛ ਨਹੀਂ ਹੁੰਦਾ ਅੱਜ ਮਾਂ ਦਾਦੀ ਹਰੇਕ ਇਹ ਮੰਦਰੀ ਆ ਵੀ ਜੀਨੇ ਸਾਡੇ ਪੁੱਤ ਦੇ ਗੋਲੀ ਮਾਰੀ ਆ ਸਰਕਾਰ ਵੀ ਉਹਦੇ ਛਾਤੀ ਚ ਗੋਲੀ ਮਾਰੇ ਸਿੱਧੀ ਜਿਹੜਾ ਇਹ ਬੰਦਾ ਹੈ 15 ਕੇਸ ਨੇ ਉਹਦੇ ਉੱਤੇ 15 ਕੇਸ 15 ਪਰਚੇ ਨਸ਼ੇ ਤੇ ਉਹ ਖੁੱਲੇ ਫਿਰ ਰਿਹਾ ਫਿਰ ਗੱਲ ਰਹਿ ਕੀ ਗਈ ਬੇ ਇਹ ਪੰਜਾਬ ਰਹਿ ਗਿਆ ਭਗਵੰਤ ਮਾਨਸਿਆਂ ਵਾਂ ਤੂੰ ਬੜੀਆਂ ਬੜੀਆਂ ਗੱਲਾਂ ਅੱਜ ਕਿਤੇ ਸ਼ਾਹਪੁਰ ਕੰਢੀ ਫਿਰ ਰਿਹਾ ਸੀ ਕਦੇ ਹੋਰ ਟਿੱਕਲੀਆਂ ਪਾਉਂਦੇ ਫਿਰਦੇ ਹੋ ਕਿਤੇ ਗੱਲਾਂ ਕਰਦੇ ਫਿਰਦੇ ਹੋ ਇਹਨਾਂ ਦੀ ਘਰ ਦੀ ਵੀ ਸਾਰ ਲੈ ਜਿਹੜੇ ਰੋਜ਼ ਹੋਮ ਮਿਨਿਸਟਰ ਤੂੰ ਜੇ ਨਹੀਂ ਆ ਛੱਡਦੇ ਪਰੇ ਉਹਦੇ ਅਸੀਂ ਦੇਖਦੇ ਹਾਂ ਕਿਵੇਂ ਇਹ ਇਹ ਕੁਸਕ ਵੀ ਜਾਵੇ ਕੋਈ ਹਨਮਾ ਉਹ ਸੁਣੋ ਵੀ ਲੈ ਆਪਣੇ ਪੇਜ ਤੇ ਖਾ ਨੂੰ ਜਿਉ ਤਾ ਡਰਾਮਾ ਉਹ ਸਰਕਾਰ ਦਾ ਸਭ ਤੋਂ ਵੱਡਾ ਡਰਾਮਾ ਹੈ ਮੈਂ ਇਹ ਨਹੀਂ ਕਹਿੰਦਾ ਮਾੜਾ ਚੰਗਾ ਪਰ ਹਰ ਗੱਲ ਛੁਪਾਉਣ ਲਈ ਵੀ ਸੌਖਾ ਏ ਚਾਰ ਬੰਦੇ ਬਾਹਰ ਬੈਠੇ ਆ ਚੁੱਪ ਕਰਕੇ ਆਪ ਹੀ ਇਹ ਪੁਲਿਸ ਆਪ ਹੀ ਇਹ ਸਰਕਾਰ ਇੱਕ ਉਹ WhatsApp ਤੇ Instagram ਤੇ ਉਹ ਇੱਕ ਵਾਇਰਲ ਕਰਵਾ ਦਿੰਦੀ ਆ ਵੀ ਇਹਦੀ ਜ਼ਿੰਮੇਵਾਰੀ ਆ ਫਲਾਨੇ ਗੈਂਗਸਟਰ ਨੇ ਲੈ ਲਈ ਫਲਾਨੇ ਨੇ ਲੈ ਲਈ ਇਹ ਬਿਲਕੁਲ ਫਰਾਡ ਆ ਝੂਠ ਕੰਮ ਇਹ ਸਿਰਫ ਕੇਸ ਕਰਕੇ ਵੀ ਬਾਹਰ ਬੈਠੇ ਨੇ ਉਹਨਾਂ ਦੇ ਪੱਲੇ 100 ਪਾ ਦੋ ਉਹਨਾਂ ਦੇ ਪੱਲੇ 200 ਪਾ ਦੋ ਆਪਾਂ ਨੂੰ ਇਸ ਗੱਲ ਨਾਲ ਇਹ SSP ਜਿਲਿਆਂ ਦੇ ਇਹ ਸਾਰੇ ਜਿੰਨੇ ਅਫਸਰ ਨੇ ਇੱਕ ਕੰਮ ਲੰਬੇ ਆਏ ਕਿਉਂਕਿ ਫੜਨ ਦੀ ਲੋੜ ਨਹੀਂ ਪਊ ਜੇ ਘਰ ਦੇ ਕਹਿਣਗੇ ਸਾਡੇ ਵਰਗੇ ਜੋਰ ਪਾਣਗੇ ਕਹਿ ਦਾਂਗੇ ਜੀ ਉਹ ਤਾਂ ਵਿਦੇਸ਼ ਤੋਂ ਆਇਆ ਸੀ ਉੱਥੋਂ ਆਇਆ ਸੀ ਇਸ ਕਰਕੇ ਇਹ ਬਹਾਨੇ ਆ ਇਹ ਸਿਰਫ ਜਾਣ ਬੁੱਝ ਕੇ ਕੇਸ ਨੂੰ ਨਾ ਸੋਲਵ ਕਰਨ ਲਈ ਉਹਦਾ ਨਾਂ ਦਿੱਤਾ ਜਾਂਦਾ ਇਹ ਉਨਾ ਚਿਹਰ ਸੰਸਕਾਰ ਨਹੀਂ ਹੋਊ ਜਿੰਨਾ ਚਿਰ ਇਹ ਬੰਦੇ ਫੜਕੇ ਜੇਲ੍ਹ ਦੀਆਂ ਸਲਾਖਾਂ ਪਿੱਛੇ ਪਰਿਵਾਰ ਤੋਂ ਦਾਰਾਸ਼ ਤੇ ਇਹ ਚਾਹੁੰਦੇ ਆ ਸਜ਼ਾ ਕੋਈ ਨਹੀਂ ਜੇਲ੍ਹਾਂ ਚ ਤਾਂ ਮौज ਕਰਦੇ ਆ ਜੇਲ੍ਹਾਂ ਚ ਤਾਂ ਇਹਨਾਂ ਦੇ ਅੱਡੇ ਬਣੇ ਹੋਏ ਆ ਜਿਹੜੇ ਉੱਥੇ ਮੁਲਾਜ਼ਮ ਨੇ ਅਫਸਰ ਨੇ ਉਹ ਵੀ ਡਰਦੇ ਆ ਹਾਲਾਤ ਤਾਂ ਜੇ ਹੋ ਗਏ ਜਿਹੜੇ ਉੱਥੇ ਦੇ ਜੇਲਰ ਨੇ ਜਾਂ ਹੋਰ ਨੇ ਉਹ ਡਰਦੇ ਆ ਉਹ ਆਪਣੇ ਬੱਚਿਆਂ ਨੂੰ ਬਚਾਉਣ ਲਈ ਇਹਨਾਂ ਨੂੰ ਕੁਝ ਕਹਿੰਦੇ ਹੀ ਨਹੀਂ ਉੱਥੇ ਬਹਿ ਕੇ ਤਾਂ ਅਪਰੇਟ ਕਰਦੇ ਆ ਤੇ ਮੈਂ ਫੇਰ ਕਹੀ ਜਾਂਦਾ ਵੀ ਇਹ ਬਹੁਤ ਹਾਲਾਤ ਹਰ ਤੋਂ ਨਿਕਲਦੇ ਜਾ ਰਹੇ ਆ ਪੱਥੋਂ ਨਿਕਲਦੇ ਜਾ ਰਹੇ ਆ ਲੋਕਾਂ ਨੇ ਬੜੇ ਆਸ ਨਾਲ ਇਹ ਸਰਕਾਰ ਬਣਾਈ ਸੀ ਲੋਕਾਂ ਨੇ ਸੋਚਿਆ ਸੀ ਸਾਰੇ ਫੇਲ ਹੋ ਗਏ ਵੀ ਇਹਨਾਂ ਨੂੰ ਲਿਆਂਦਾ ਜਾਂਦਾ ਪਰ ਇਹਨਾਂ ਨੇ ਤਾਂ ਹਰ ਹਰ ਪਿੰਡ ਐਸਾ ਕੋਈ ਨਹੀਂਗਾ ਜਿੱਥੇ ਅੱਜ ਮਾਤਮ ਨਹੀਂ ਛਾਇਆ ਉਹਦੇ ਇਸ ਕਰਕੇ ਸਖਤੀ ਨਾ ਮੈਂ ਕਹਿਣਾ ਨਹੀਂ ਬਹੁਤ ਵੱਡਾ ਉਹਨਾਂ ਨੇ ਦਿਨਾਂ ਚ ਅਸੀਂ ਇਹਦੇ ਉੱਤੇ ਐਕਸ਼ਨ ਲਵਾਂਗੇ ਲਵਾਂਗੇ ਪਰ ਇਸ ਵੇਲੇ ਇਸ ਪਰਿਵਾਰ ਦੀ ਮੈਂ ਸਾਰਿਆਂ ਨੂੰ ਕਹਿਣਾ ਚਾਹਣਾ ਵੀ ਇਹ ਜੇ ਪਰਿਵਾਰਾਂ ਦੇ ਨਾਲ ਖੜੇ ਹੋ ਆ ਕੇ ਨਹੀਂ ਇਹ ਅੱਗ ਸਭ ਦੇ ਘਰਾਂ 'ਚ ਪਹੁੰਚੂਗੀ ਜੇ ਅੱਜ ਤੁਸੀਂ ਇਹ ਪਰਿਵਾਰਾਂ ਨਾਲ ਆ ਕੇ ਨਾ ਖੜੇ ਹੋਏ ਇਹਨਾਂ ਨੇ ਤਾਂ ਗਵਾ ਲਿਆ ਉਹਨੇ ਨਹੀਂ ਆਉਣਾ ਮੁੜ ਕੇ ਇਹਨਾਂ ਲਈ ਤਾਂ ਉਹ ਚਲਾ ਗਿਆ ਉਹਨੇ ਆਉਣਾ ਨਹੀਂ ਮੁੜ ਕੇ ਪਰ ਇਹ ਪਰਿਵਾਰ ਇਹ ਗੱਲ ਕਹਿ ਰਿਹਾ ਵੀ ਬਾਕੀਆਂ ਦੇ ਪੁੱਤਾਂ ਨੂੰ ਬਚਾਉਣ ਲਈ ਤਾਂ ਕੁਝ ਕਰ ਲੋ ਇਹ ਮੇਰੇ ਅਰ ਜੀ ਵੀ ਅਸੀਂ ਵੀ ਸੈਂਟਰ 'ਚ ਬੈਠੇ ਹਾਂ ਸਾਨੂੰ ਵੀ ਦੁੱਖ ਹੁੰਦਾ ਬਹੁਤ ਜ਼ਿਆਦਾ ਵੀ ਅਸੀਂ ਕਿਵੇਂ ਇੱਥੇ ਕੀ ਕਰੀਏ ਜੇ ਇੱਥੇ ਮੜੀਆਂ ਜਾਂ ਸੈਂਟਰ ਫੋਰਸਿਜ਼ ਭੇਜਦੇ ਆਂ ਤੇ ਫਿਰ ਇਹ ਰੌਲਾ ਪਾਉਣ ਲੱਗ ਜਾਂਦੀ ਹੈ ਸਾਡੇ ਪੰਜਾਬ ਚ ਦਰਦਾਂ ਦਾ ਜੀ ਗਮ ਇੱਕ ਚੱਲੀ ਹੋਈ ਹੈ ਬੜੀ ਭਾਰੀ ਵੀ ਥੋਤੋਂ ਫਿਰ ਫਿਰ ਅਹੀਂ ਤੇ ਲੱਗਦਾਂ ਨੂੰ ਮਰਵਾ ਲਈਏ ਐਈ ਨੌਜਵਾਨ ਖਤਮ ਕਰਵਾ ਲਈਏ ਇਸ ਕਰਕੇ ਇਹਨਾਂ ਦਾ ਪੜਾਣਾ ਵੀ ਜਿਹੜਾ ਪੜ੍ਹਨਾ ਪਊਗਾ ਇਹ ਵੀ ਪਰੇ ਕਰਨੇ ਪੈਣਗੇ ਪਰ ਅਖੀਰ ਮੈਂ ਪੁਲਿਸ ਨੂੰ ਇਹ ਕਹਿੰਦਾ ਸਖਤੀ ਨਾਲ ਅੱਜ ਰਾਤ ਦਾ ਦਿਨ ਹੈਗਾ ਰਾਤ ਹੈਗੀ ਹੈ ਉਹਨਾਂ ਕਿ ਆਪਣੀਆਂ ਟੀਮਾਂ ਬਣਾ ਕੇ ਇਹ ਬੰਦਿਆਂ ਨੂੰ ਅਰੈਸਟ ਕਰਨ ਫੜਨ ਉਦੋਂ ਬਾਅਦ ਪਰਿਵਾਰ ਸੋਚੇਗਾ ਕਿ ਕੀ ਕਰਨਾ ਅੱਜ ਦੇਖੋ ਤਾਂ ਸਹੀ ਨਾ ਜਿਨ੍ਹਾਂ ਨੇ ਤਾਂ ਦੇਖਿਆ ਹੀ ਨਹੀਂ ਉਹਦੀ ਬਾਡੀ ਤਾਂ ਚੰਡੀਗੜ੍ਹ ਪਈ ਆ ਹਜੇ ਨਾ ਦੂਜੀ ਗੱਲ ਹੋਰ ਮੈਨੂੰ ਜਿਹੜਾ ਸਭ ਤੋਂ ਰੋਸ ਇਹ ਵੱਡਾ ਵੱਡਾ ਮਹੱਲਾ ਕਲੀਨਿਕ ਦੀ ਫਲਾਨਾ ਕਲੀਨਿਕ ਕਿਸੇ ਵੀ ਨਾਲ ਖੰਨਾ ਪੈਂਦਾ ਨਾਲ ਸਮਰਾਲਾ ਪੈਂਦਾ ਕੋਈ ਉੱਥੇ ਆਪਣੀ ਪ੍ਰਾਈਵੇਟ ਇਹ ਐਂਬੂਲੈਂਸ ਕਰਕੇ ਚੰਡੀਗੜ੍ਹ ਲੈ ਗਏ ਨਾ ਕਿਸੇ ਨੂੰ ਆਕਸੀਜਨ ਦਾ ਪ੍ਰਬੰਧ ਕੀਤਾ ਜੇ ਉਹਨਾਂ ਦੇ ਆਕਸੀਜਨ ਲਾ ਦਿੰਦੇ ਤੇ ਜਿਹੜੇ ਗਲੂ ਕੋ ਇਸ ਦੀ ਇੱਕ ਅੱਧੀ ਬੋਤਲ ਦਿੱਤੀ ਉਹ ਵੀ ਰਾਤ ਮੁੱਕਦੀ ਇਸ ਕਰਕੇ ਮੈਂ ਜਿਹੜੇ ਇਹਨਾਂ ਦੇ ਹੈਲਥ ਮਿਨਿਸਟਰ ਨੂੰ ਉਹਨਾਂ ਨੂੰ ਵੀ ਕਹਿਣਾ ਚਾਹਣਾ ਤੁਸੀਂ ਗੱਲਾਂ ਤਾਂ ਬੜੀਆਂ ਸਿਆਣੀਆਂ ਕਰਦੇ ਹੋ ਪਰ ਆ ਕੇ ਦੇਖੋ ਇੱਥੇ ਹਾਲ ਕੀ ਹੈ ਕਿਸੇ ਨੂੰ ਸਰਦੀ ਦੀ ਗੋਲੀ ਜਾਂ ਕਿਸੇ ਨੂੰ ਜ਼ੁਕਾਮ ਦੀ ਗੋਲੀ ਉਹ ਤਾਂ ਦੁਕਾਨ ਤੋਂ ਅਗਲਾ ਲੈ ਲੈਂਦਾ ਆਪ ਜਾ ਕੇ ਲੋਡ ਹੁੰਦੀ ਹੈ ਹਸਪਤਾਲ ਦੇ ਵੱਡੇ ਇਲਾਜਾਂ ਦੀ ਉਹਦੀ ਕੀ ਸਥਿਤੀ ਹੈ ਤੁਹਾਡੀ ਪਰ ਮੇਰੇ ਕੋਲ ਬੋਲਣ ਨੂੰ ਸ਼ਬਦ ਨਹੀਂ ਪਰ ਰੋਜ਼ ਪਰ ਜਦੋਂ ਕਿਤੇ ਜੇ ਸਾਡੀ ਵਾਰੀ ਆ ਗਈ ਮੈਂ ਤੁਹਾਨੂੰ ਇੰਨਾ ਕਹਿੰਦਾ ਇਹ ਹਰੇਕ ਕਹਿੰਦਾ ਕਹਿੰਦਾ ਫਿਰ ਵਾਰੀ ਮੰਗਦੇ ਜਾਂ ਵਾਰੀ ਮੰਗਦੇ ਆ ਇਹ ਕਿਤੇ ਜੇ ਮੈਨੂੰ ਇਹ ਲੱਭ ਕੇ ਦੇਖ ਲਿਓ ਜਿਵੇਂ ਯੋਗੀ ਨੂੰ ਅੱਜ ਕਹਿੰਦੇ ਆ ਨਾ ਯੂਪੀ ਚ ਕੋਈ ਕਿਸੇ ਦਾ ਕਿਰਪਾ ਵੀ ਖੇਤੋਂ ਚੋਰੀ ਨਹੀਂ ਹੁੰਦਾ ਫਿਰ ਚੱਕ ਨਹੀਂ ਸਕਦਾ ਕੋਈ ਚੂਮਕ ਕਰੇ ਤੇ ਬੜੇ ਬੜੇ ਨੇ ਜਿਹੜੇ ਉਹ ਜੇਲਾਂ ਚ ਹੀ ਰਹਿਣਾ ਪਸੰਦ ਕਰਦੇ ਅਗਲਾ ਕਹਿੰਦਾ ਪੰਜ ਪਰਚੇ ਹੋਰ ਪਵਾ ਲਓ ਬਾਹਰੋਂ ਨਿਕਲ ਜਿਓ ਇਹ ਹਾਲਾਤ ਜਿਹੜੇ ਬਣੇ ਆ ਇਹਨਾਂ ਨੂੰ ਸਿੱਧੇ ਕਰਾਂਗੇ ਪਰ ਅੱਜ ਹਜੇ 1 ਸਾਲ ਪਿਆ ਉਹ ਸਰਕਾਰ ਦਾ ਕੰਮ ਇਹ ਤੁਹੀਂ ਚਲਾਉਣਾ ਪਿਆ ਇਹਦੇ ਡੰਡਾ ਦੇ ਕੇ ਕੰਮ ਕਰਾਉਣੀ ਪੈਣੇ ਆ ਪੁਲਿਸ ਵਾਲਿਓ ਤੁਸੀਂ ਜਾਗ ਜਿਓ ਤੁਸੀਂ ਸਿਰਫ ਸੌਦੇਦਾਰੀਆਂ ਕਰਦੇ ਹੋ ਬਹਿ ਕੇ ਪ੍ਰਾਪਰਟੀਆਂ ਦੇ ਕੇਸ ਸੁਝਾਉਨੇ ਹੋ ਲੀਡਰਾਂ ਦੇ ਕੇਸ ਸੁਝਾਉਨੇ ਆ ਤੁਹਾਨੂੰ ਹੋਰ ਕੋਈ ਕੰਮ ਨਹੀਂ ਲੈ ਤੁਹਾਨੂੰ ਕੋਈ ਗਰੀਬ ਦੀ ਜਿੱਦਣ ਜਦੋਂ ਇਹੋ ਜੀ ਗੱਲ ਹੋ ਜਾਂਦੀ ਆ ਫਿਰ ਤੁਸੀਂ ਮੈਨੇਜ ਕਰਨ ਲੱਗ ਜਾਂਦੇ ਆ ਤੁਸੀਂ ਫਿਰ ਜਿਹੜੇ ਵੀ ਲੋਕ ਮੂੰਹ ਅੱਗੇ ਆਉਂਦੇ ਆ ਉਹਨਾਂ ਚੱਕ ਤੁਸੀਂ ਪੁਲਿਸ ਚਾਰ ਕਰਨ ਲੱਗ ਜਾਂਦੇ ਆ ਇਸ ਕਰਕੇ ਤੁਸੀਂ ਆਪਣੀ ਖਾਕੀ ਵੰਦੀ ਦੀ ਪੰਜਾਬ ਪੁਲਿਸ ਦੀ ਮਾੜੀ ਮੋਟੀ ਜਿਹੜੀ ਹੈ ਸ਼ਾਨ ਬਰਖਾਤ ਰੱਖੋ ਨਾ ਮਿੱਟੀ ਚ ਨਾਲ ਉਹ ਇਸ ਪੰਜਾਬ ਪੁਲਿਸ ਕਿਉਂ ਤੁਸੀਂ ਮੈਂ ਨਪੁੰਸਿਕ ਬਣੇ ਹੋਏ ਆ ਤੁਸੀਂ ਕੰਬੀ ਜਾਂਦੇ ਹੋ ਈਓ ਡਰੀ ਜਾਂਦੇ ਹੋ ਸਲੂਟ ਮਾਰੀ ਜਾਂਦੇ ਹੋ ਖੜੇ ਹੋਰ ਤੁਹਾਨੂੰ ਕੋਈ ਕੰਮ ਹੀ ਨਹੀਂ ਇਸ ਕਰਕੇ ਤੁਸੀਂ ਸ਼ਕਤੀ ਨਾਲ ਇਹਨਾਂ ਦਾ ਰਾਹ ਜਿਹੜਾ ਇਹ ਰੋਕੋ ਨਹੀਂ ਲੋਕ ਉੱਠ ਖੜਨਗੇ ਨਹੀਂ ਲੋਕ ਉੱਠ ਖੜਨਗੇ ਪੰਜਾਬ ਦੇ ਮੈਂ ਤੁਹਾਨੂੰ ਦੱਸਾਂ ਫਿਰ ਤੁਸੀਂ ਝਾਕੋਗੇ ਸਾਡਾ ਬਣਿਆ ਕੀ ਕੰਮ